ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਵਨ ਬਚਨਾਂ ਅੰਦਰ ਕਿਰਪਾ ਕਰਦੇ ਨੇ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤ ਭੁਜ ਖਾਨ ਬਹੁਰ ਰਚ ਦੀਨੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਐ ਅਕਾਲ ਪੁਰਖ ਵਾਹਿਗੁਰੂ, ਤੇਰੇ ਇੱਕ ਸਵਰੂਪ ਤੋਂ, ਤੇਰੀ ਇੱਕ ਹੋਂਦ ਤੋਂ, ਕਾਦਰ ਤੋਂ ਹੀ ਇਹ ਸਾਰੀ ਕੁਦਰਤ ਦਾ ਪਸਾਰਾ ਬਣਿਆ। ਇੱਕ ਹੈ ਰੂਪ, ਜਿਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਏਕ ਨੂਰ ਆਖਿਆ। ਜਦੋਂ ਭਗਤ ਜੀ ਦੇ ਬਚਨ ਪੜ੍ਹਦੇ ਆ ਨਾ, ਅਵਲ ਅਵਲ ਮੈਂ ਨਾ ਸਭ ਤੋਂ ਪਹਿਲਾਂ, ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਨੂਰ ਜਿਹੜਾ ਆ, ਉਸ ਨੂਰ ਦੇ ਵਿੱਚੋਂ, ਉਹਦੀ ਮਿਹਰ ਦੇ ਵਿੱਚੋਂ ਇਹ ਕਾਇਨਾਤ, ਕਾਦਰ ਦੇ ਵਿੱਚੋਂ ਹੀ ਇਹ ਕਾਇਨਾਤ, ਇਹ ਦੁਨੀਆ ਬਣੀ। ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਸਾਰਾ ਕੁਝ, ਸਮੁੱਚੀ ਕਾਇਨਾਤ ਉਹਦੇ ਨੂਰ ਦੇ ਵਿੱਚੋਂ ਪੈਦਾ ਹੋਈ। ਕੌਣ ਭਲੇ ਕੋ ਮੰਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਏਕੈ ਰੂਪ ਅਨੂਪ ਸਰੂਪਾ। ਮਹਾਰਾਜ ਤੇਰੇ ਇੱਕ ਰੂਪ ਦੇ ਵਿੱਚੋਂ ਹੀ ਇਹ ਕਾਇਨਾਤ ਬਣੀ, ਇਹ ਦੁਨੀਆ ਬਣੀ। ਇਹ ਜਿੰਨੇ ਸਰੂਪ ਆ, ਹੈ ਸਾਰੇ ਤੇਰੇ ਹੀ ਆ, ਕਿਉਂਕਿ ਬਣਾਏ ਤੂੰ ਆ। ਔਰ ਫਿਰ ਕਹਿੰਦੇ ਰੰਕ ਭਇਓ। ਰੰਕ ਹੁੰਦਾ ਬਹੁਤ ਜ਼ਿਆਦਾ ਗਰੀਬ, ਜਿਹਨੂੰ ਅਸੀਂ ਕੰਗਾਲ ਕਹਿ ਦਿੰਦੇ ਆ, ਜਿਹਦੇ ਕੋਲ ਪਹਿਨਣ ਲਈ ਕੱਪੜਾ ਨਹੀਂ, ਰਹਿਣ ਲਈ ਘਰ ਨਹੀਂ, ਖਾਣ ਲਈ ਰੋਟੀ ਨਹੀਂ। ਇਹਨਾਂ ਦੁਨੀਆ 'ਚ, ਇਹਨਾਂ ਦੇਸ਼ਾਂ 'ਚ ਅਸੀਂ ਕਹਿੰਦੇ ਆ ਕਿ ਇਹ ਹੋਮਲੈਸ ਪੀਪਲ ਆ। ਅਸੀਂ ਆਪਣੀ ਬੋਲੀ ਜਾਂ ਆਪਣੇ ਦੇਸ਼ ਵਿੱਚ ਕਹਿੰਦੇ ਆ ਵੀ ਇਹ ਬੰਦਾ ਬਹੁਤ ਜ਼ਿਆਦਾ ਰੰਕ ਆ। ਇੱਥੇ ਬਾਬਾ ਜੀ ਕਹਿੰਦੇ ਨੇ ਰੰਕ ਭਇਓ। ਮਹਾਰਾਜ ਜਿਹੜੇ ਬਿਲਕੁਲ ਗਰੀਬ ਲੋਕ ਆ, ਕੰਗਾਲ ਲੋਕ ਆ, ਜਿਨ੍ਹਾਂ ਕੋਲ ਕੁਝ ਵੀ ਨਹੀਂ ਹੈ, ਉਹ ਵੀ ਤੇਰਾ ਹੀ ਰੂਪ ਆ। ਰੰਕ ਭਇਓ ਰਾਵ ਕਹੀ ਭੂਪਾ। ਭੂਪ ਹੁੰਦਾ ਰਾਜਾ। ਗਰੀਬ ਵੀ ਤੂੰ ਹੀ ਬਣਾਏ ਤੇ ਮਹਾਰਾਜ ਅਮੀਰ ਵੀ ਤੂੰ ਹੀ ਬਣਾਏ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਫਿਰ ਕਹਿੰਦੇ ਅੰਡਜ ਜੇਰਜ ਸੇਤਜ ਕੀਨੀ, ਉਤ ਭੁਜ ਖਾਨ ਬਹੁਰ ਰਚ ਦੀਨੀ। ਇਹ ਜਿਹੜੀ ਕੁਦਰਤ ਆ ਪਿਆਰਿਓ, ਇਹਦੀਆਂ ਚਾਰ ਖਾਣੀਆਂ ਆ। ਚਾਰ ਖਾਣੀਆਂ ਰਾਹੀਂ ਪੈਦਾਇਸ਼ ਆ।
ਕੁਝ ਦੁਨੀਆ ਦੇ ਜੀਵ ਜਿਹੜੇ ਆਂਡਿਆਂ ਰਾਹੀਂ ਪੈਦਾ ਹੋ ਰਹੇ ਆ, ਭਾਵ ਕੁਦਰਤ ਦੀ ਪੈਦਾਇਸ਼ ਦਾ ਮਹਾਰਾਜ ਨੇ ਵਰਣਨ ਕੀਤਾ ਵੀ ਬਹੁਤ ਜੀਵ ਜੰਤੂ ਇਦਾਂ ਦੇ ਆ ਜਿਹੜੇ ਆਂਡਿਆਂ ਰਾਹੀਂ ਪੈਦਾ ਹੋ ਰਹੇ। ਅੰਡਜ ਜੇਰਜ ਜਿਹੜੇ ਜੇਰ ਤੋਂ ਪੈਦਾ ਹੋ ਰਹੇ ਆ, ਮਨੁੱਖੀ ਤਨ ਆ, ਪਸ਼ੂ ਲੋ ਪਸ਼ੂ ਆ, ਜਾਨਵਰ ਆ ਬਹੁਤ। ਅੰਡਜ ਜੇਰਜ ਸੇਤਜ, ਸੇਤਜ ਹੁੰਦਾ ਪਸੀਨੇ ਤੋਂ ਪੈਦਾ ਹੋਣਾ, ਸਲਾਬ ਤੋਂ ਜੀ ਜੰਤੂ ਪੈਦਾ ਹੋ ਰਹੇ। ਉਤਭੁਜ ਅਸੀਂ ਕਹਿੰਦੇ ਆ ਬਨਸਪਤੀ ਨੂੰ, ਜਿਹੜੀ ਧਰਤੀ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਪੈਦਾ ਹੋ ਰਹੀਆਂ। ਇਹ ਚਾਰ ਤਰੀਕੇ ਆ ਇਸ ਕੁਦਰਤ ਦੇ ਵਿੱਚ ਪੈਦਾਇਸ਼ ਜਾਂ ਸੰਸਾਰੀ ਜੀਆਂ ਦੇ ਬਣਨ ਦੇ, ਪੈਦਾ ਹੋਣ ਦੇ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਅਕਾਲ ਪੁਰਖ ਵਾਹਿਗੁਰੂ, ਹਰ ਜੋ ਕੁਝ ਪੈਦਾ ਹੋਇਆ ਕਿਣਕੇ ਕਿਣਕੇ ਦੇ ਵਿੱਚ ਤੂੰ ਮੌਜੂਦ ਆ, ਤੇਰੇ ਤੋਂ ਬਾਹਰ ਨਹੀਂ ਹੈ ਕੁਛ। ਏਕੈ ਰੂਪ ਅਨੂਪ ਸਰੂਪਾ। ਇੱਕ ਬਚਨ ਪੜ੍ਹਦੇ ਹੋ ਆਪ ਜੀ ਸੁਖਮਨੀ ਸਾਹਿਬ ਦੀ ਬਾਣੀ ਅੰਦਰ, ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਆ, ਕਈ ਕੋਟ ਪਾਤਾਲ ਕੇ ਵਾਸੀ। ਕੋਟ ਮਾਇਨਾ ਕਰੋੜਾਂ ਹੀ, ਕਰੋੜਾਂ ਜੀਵ ਆ ਜਿਹੜੇ ਧਰਤੀ ਦੇ ਹੇਠਾਂ ਤੂੰ ਪੈਦਾ ਕੀਤੇ ਹੈ, ਉਹ ਵੀ ਤੇਰੇ ਬਣਾਏ। ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ, ਕਈ ਕੋਟ ਜਨਮਹਿ ਜੀਵਹਿ ਮਰੈ। ਜਨਮ ਲਿਆ, ਜੀਏ ਔਰ ਇਸ ਦੁਨੀਆ ਤੋਂ ਫਿਦਾ ਹੋ ਗਏ, ਖਤਮ ਹੋ ਗਏ, ਮੁੱਕ ਗਏ, ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਕਈ ਕੋਟ ਜਨਮਹਿ ਜੀਵਹਿ ਮਰੈ, ਕਈ ਕੋਟ ਬਹੁ ਜੋਨੀ ਫਿਰੈ। ਔਰ ਬੜੇ ਦੁਨੀਆ ਚ ਉਹ ਆ ਜਿਹੜੇ ਭਟਕ ਰਹੇ ਆ, ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਪਤਾ ਹੀ ਨਹੀਂ ਕਿੰਨੀ ਕੁ ਵਾਰੀ ਜੰਮੇ ਤੇ ਕਿੰਨੀ ਕੁ ਵਾਰੀ ਮਰੇ। ਹਜ਼ੂਰ ਕਹਿੰਦੇ ਨੇ ਜੁੜ ਜੁੜ ਵਿਛੜੇ, ਵਿਛੜ ਜੁੜੇ। ਆ ਜਿੰਨੀਆਂ ਸੰਸਾਰ ਦੀਆਂ ਸਾਡੀਆਂ ਸਾਂਝਾਂ ਨਾ ਜੀ, ਯਾਦ ਰਵੇ, ਤੁਹਾਨੂੰ ਕੋਈ ਸੱਜਣ ਤਾਈ, ਮਿੱਤਰ ਤਾਈ ਦੇ ਰੂਪ 'ਚ ਮਿਲ ਰਿਹਾ, ਭੈਣ ਭਰਾ, ਮਾਂ ਬਾਪ, ਬੱਚੇ, ਔਲਾਦ, ਇਹ ਸਾਂਝਾਂ ਐਸ ਜਨਮ ਦੀਆਂ ਨਹੀਂ ਆ। ਪਤਾ ਹੀ ਨਹੀਂ ਇਹ ਸਾਂਝਾਂ ਕਿੰਨੀ ਕੁ ਵਾਰੀ ਜੁੜੀਆਂ ਤੇ ਕਿੰਨੀ ਕੁ ਵਾਰੀ ਟੁੱਟੀਆਂ ਆ। ਜੁੜ ਜੁੜ ਵਿਛੜੇ, ਵਿਛੜ ਜੁੜੇ, ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਗੁਰੂ ਚੇਲੇ ਹੋਏ। ਜਿਹੜਾ ਸਾਡਾ ਬਾਪ ਹੈ, ਪਤਾ ਨਹੀਂ ਉਹ ਕਿੰਨੀ ਵਾਰੀ ਔਲਾਦ ਰੂਪ ਵਿੱਚ ਸਾਡੇ ਸਾਹਮਣੇ ਆਇਆ ਤੇ ਕਿੰਨੀ ਵਾਰੀ ਬਾਪ ਰੂਪ 'ਚ ਆਇਆ।
ਮਹਾਰਾਜ ਕਹਿੰਦੇ ਆ, ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ, ਕਈ ਕੋਟ ਜਨਮਹਿ ਜੀਵਹਿ ਮਰੈ, ਕਈ ਕੋਟ ਬਹੁ ਜੋਨੀ ਫਿਰੈ, ਕਈ ਕੋਟ ਬੈਠਤ ਹੀ ਖਾਏ। ਧਿਆਨ ਦੇਣਾ, ਬਾਬਾ ਜੀ ਕਹਿੰਦੇ ਰੰਕ ਭਇਓ ਰਾਵ ਕਈ ਭੂਪਾ, ਗਰੀਬ ਵੀ ਤੂੰ ਬਣਾਏ ਤੇ ਅਮੀਰ ਵੀ ਤੂੰ ਬਣਾਏ। ਹੁਣ ਕਹਿੰਦੇ ਆ ਕਈ ਕੋਟ ਬੈਠਤ ਹੀ ਖਾਏ। ਕਈ ਬੱਚੇ ਇਦਾਂ ਦਾ ਜਨਮ ਲਿਆ, ਪਤਾ ਹੀ ਨਹੀਂ ਉਹਨਾਂ ਨੂੰ ਵੀ ਦੁਨੀਆ 'ਚ ਗਰੀਬੀ ਕਹਿੰਦੇ ਕਿਹਨੂੰ, ਕਿਉਂਕਿ ਘਾਲਣਾ ਘਾਲੀ ਕੋਈ ਨਹੀਂ, ਮਾਪਿਆਂ ਘਾਲਣਾ ਹੀ ਇੰਨੀ ਘਾਲਤੀ ਹੈ, ਜਨਮ ਤੋਂ ਲੈ ਕੇ ਆਖਰੀ ਸਵਾਸ ਤੱਕ ਕੋਈ ਫਿਕਰ ਹੀ ਹੈ ਨਹੀਂ ਵੀ ਗਰੀਬੀ ਕਿਸੇ ਚੀਜ਼ ਦਾ ਨਾਂ ਆ। ਉਹ ਜੰਮੇ ਬਾਦਸ਼ਾਹੀਆਂ ਦੇ ਘਰ ਵਿੱਚ ਹੈ, ਮਾਲਕ ਦਾ ਹੁਕਮ ਆ। ਕਈ ਕੋਟ ਬੈਠਤ ਹੀ ਖਾਹੇ, ਕਈ ਕੋਟ ਘਾਲੈ ਥੱਕ ਪਾਏ। ਔਰ ਕਈਆਂ ਦੀ ਜ਼ਿੰਦਗੀ ਇਦਾਂ ਦੀ ਹੈ ਵੀ ਇੰਨੀ ਘਾਲਣਾ ਆ, ਹਰ ਦਿਨ ਉਹਨਾਂ ਦੀ ਸੋਚ ਵਿੱਚ ਆ ਵੀ ਅੱਜ ਦੀ ਮਿਹਨਤ ਹੋ ਸਕਦਾ ਮੈਨੂੰ ਸਕੂਨ ਦੇ ਦੇ, ਸੁੱਖ ਦੇ ਦੇ, ਪਰ ਨਹੀਂ ਹੋ ਸਕਿਆ। ਸਾਰੀ ਜ਼ਿੰਦਗੀ ਘਾਲਣਾ ਹੀ ਘਾਲਦਿਆਂ ਲੰਘ ਚੱਲੀ ਹੈ। ਕਈ ਕੋਟ ਬੈਠਤ ਹੀ ਖਾਏ, ਕਈ ਕੋਟ ਘਾਲੈ ਥੱਕ ਪਾਏ, ਕਈ ਕੋਟ ਕੀਏ ਧਨਵੰਤ। ਧਨਵੰਤ ਮੈਂ ਨਾ ਬੜੇ ਧਨਵਾਨ ਬਣਾ ਦਿੱਤੇ। ਔਰ ਧਿਆਨ ਦੇਣਾ, ਮੈਂ ਫਿਰ ਅਰਜ਼ ਕਰਦੇ ਹਾਂ, ਜਦੋਂ ਅਸੀਂ ਅਕਾਲ ਪੁਰਖ ਦੇ ਘਰ ਦੀ ਮਿਹਰਾਮਤ ਨੂੰ ਵੇਖਾਂਗੇ ਨਾ ਪਿਆਰਿਓ, ਉਹਦੇ ਹੁਕਮ ਤੋਂ ਬਿਨਾਂ ਅਮੀਰ ਵੀ ਨਹੀਂ ਬਣਿਆ ਜਾ ਸਕਦਾ। ਇਹ ਉਹਦੀ ਰਹਿਮਤ ਆ, ਉਹ ਬਾਦਸ਼ਾਹੀਆਂ ਦੇ ਦੇ, ਉਂਝ ਨਹੀਂ ਹੈ। ਕਈ ਕੋਟ ਕੀਏ ਧਨਵੰਤ, ਕਈ ਕੋਟ ਮਾਇਆ ਮੈਂ ਚਿੰਤ। ਕਈਆਂ ਨੂੰ ਦਿਨ ਰਾਤ ਚਿੰਤਾ ਵੀ ਕਿਵੇਂ ਕਮਾਵਾਂਗੇ, ਪਰ ਹਜ਼ੂਰ ਜੀ ਕਹਿੰਦੇ ਜੈ ਜੈ ਭਾਣਾ ਤਹਿ ਤਹਿ ਰਾਖੇ ਨਾਨਕ ਸਭ ਕਿਛ ਪ੍ਰਭ ਕੇ ਹਾਥੇ। ਹੈ ਤੇਰੇ ਹੱਥ ਦੇ ਵਿੱਚ ਆ, ਕਿਉਂਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਫਿਰ ਬਚਨ ਪੜ੍ਹੀਏ। ਮਹਾਰਾਜ ਕਹਿੰਦੇ ਨੇ ਦਾਤਾ ਵਰਤ ਤੂੰ ਰਿਹਾ ਆ, ਏਕੈ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਈ ਭੂਪਾ। ਕਿ ਤੂੰ ਹੀ ਤੇ ਹੈ, ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ, ਵਨ ਫਾਰ ਆਲ ਔਰ ਆਲ ਫਾਰ ਵਨ। ਇੱਕ ਤੋਂ ਹੀ ਅਨੇਕਾਂ ਆ ਔਰ ਅਨੇਕਾਂ ਤੋਂ ਹੀ ਫਿਰ ਇੱਕ ਦੇ ਰੂਪ ਦੇ ਵਿੱਚ। ਇੱਕ ਸ਼ਬਦ ਹੋਰ ਭਗਤ ਜੀ ਦਾ ਪੜ੍ਹੀਏ, ਆਸਾ ਰਾਗ ਦਾ ਬਚਨ ਹੈ ਔਰ ਭਗਤ ਬਾਬਾ ਕਬੀਰ ਮਹਾਰਾਜ ਕਹਿੰਦੇ ਆ, ਕਾਹੂ ਦੀਨੇ ਪਾਟ ਪਟੰਬਰ, ਪਾਟ ਪਟੰਬਰ ਦਾ ਅੱਖਰੀ ਅਰਥ ਹੁੰਦਾ ਹੈ ਸਭ ਤੋਂ ਮਹਿੰਗੇ ਕੀਮਤੀ ਕੱਪੜੇ। ਅੱਜ ਦੇ ਬੋਲਾਂ 'ਚ ਕਵਾਂਗੇ ਤੇ ਬ੍ਰਾਂਡਡ ਕੱਪੜੇ ਆ ਨਾ, ਉਦੋਂ ਸਭ ਤੋਂ ਬ੍ਰਾਂਡਡ ਸੀ ਵੀ ਕੋਈ ਰੇਸ਼ਮੀ ਕੱਪੜਾ ਪਾ ਲੈ। ਰੇਸ਼ਮ ਤੋਂ ਉੱਪਰ ਕੋਈ ਕਿਸਮ ਨਹੀਂ ਸੀ ਉਸ ਵੇਲੇ। ਮਹਾਰਾਜ ਕਹਿੰਦੇ ਆ, ਕਾਹੂ ਦੀਨੇ ਪਾਟ ਪਟੰਬਰ ਕਾਹੂ ਪਲੰਗ ਨਿਵਾਰਾ। ਤੇ ਕਈਆਂ ਕੋਲ ਬੜੇ ਸੋਹਣੇ ਪਲੰਗ, ਔਰ ਪਲੰਗ ਵੀ ਉਹ ਜਿਹੜੇ ਨਿਵਾਰ ਦੇ ਨਾਲ ਉਣੇ ਹੋਣ, ਬੁਣੇ ਹੋਣ। ਕਾਹੂ ਦੀਨੇ ਪਾਟ ਪਟੰਬਰ ਕਾਹੂ ਪਲੰਗ ਨਿਵਾਰਾ, ਕਾਹੂ ਗਰੀ ਗੋਦਰੀ ਨਾਹੀ। ਗਰੀ ਕਹਿੰਦੇ ਗਲੀ ਸੜੀ ਨੂੰ। ਤੇ ਮਹਾਰਾਜ ਉਹ ਵੀ ਤੂੰ ਹੀ ਸਾਜੇ ਆ, ਜਿਨ੍ਹਾਂ ਕੋਲ ਪਾਟੀ ਹੋਈ ਗਲੀ ਸੜੀ ਹੋਈ ਗੋਦੜੀ ਵੀ ਹੈ ਨਹੀਂ ਵਿਛਾਉਣ ਵਾਸਤੇ ਜਾਂ ਉੱਤੇ ਲੈਣ ਵਾਸਤੇ। ਕਾਹੂ ਗਰੀ ਗੋਦਰੀ ਨਾਹੀ ਕਾਹੂ ਪਾਨ ਕਰਾਰਾ। ਤੇ ਥੱਲੇ ਵਿਛਾਉਣ ਵਾਸਤੇ ਮਹਾਰਾਜ ਪਰਾਲੀ ਨਹੀਂ ਜੁੜਦੀ। ਪਰ ਬਾਬਾ ਜੀ ਕਹਿੰਦੇ ਅਹਿਰਖ ਵਾਦ ਨਾ ਕੀਜੈ ਰੇ ਮਨ। ਇਹ ਕੋਈ ਰੱਬ ਤੇ ਸ਼ਿਕਵੇ ਕਰਨ ਦੀ ਗੱਲ ਨਹੀਂ ਹੈ। ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਜੋ ਦਿੱਤਾ ਹੈ, ਜਿੰਨਾ ਦਿੱਤਾ ਹੈ, ਜਿਵੇਂ ਦਿੱਤਾ ਹੈ, ਜਿੱਥੇ ਰੱਖਿਆ ਹੈ, ਤੇਰੀ ਜ਼ਿੰਦਗੀ 'ਚ ਸਿਰਫ ਇੱਕੋ ਹੀ ਬੋਲ ਹੋਵੇ, ਜਿਸ ਠਾਕੁਰ ਸਿਉ ਨਾਹੀ ਚਾਰਾ ਤਾ ਕੋ ਕੀਜੈ ਸਾਧ ਨਮਸਕਾਰਾ। ਝੁਰੀਏ ਨਾ ਵੇਖ ਕੇ ਵੀ ਮੇਰੇ ਕੋਲ ਥੋੜਾ ਆ, ਕੀ ਹੋਏਗਾ ਮੇਰਾ। ਨਹੀਂ ਤੇ ਬੰਦਾ ਆਪਣੇ ਤੋਂ ਉਤਾਂਹ ਵਾਲੇ ਪਾਸੇ ਨੂੰ, ਆਪਣੇ ਤੋਂ ਵੱਡੇ ਵਾਲੇ ਪਾਸੇ ਨੂੰ ਵੇਖ ਕੇ ਨਾ ਸਾਰੀ ਜ਼ਿੰਦਗੀ ਰੱਬ ਦੇ ਨਾਲ ਬੰਦੇ ਦੀ ਲੜਦਿਆਂ ਲੰਘ ਚੱਲੀ। ਅੱਜ ਬੜੇ ਬੜੇ ਸੰਸਾਰ 'ਚ ਬੰਦਿਆਂ ਕੋਲ ਤੁਸੀਂ ਬੈਠੋਗੇ ਨਾ, ਬੰਦਾ ਸ਼ਿਕਵੇ ਦੇ ਵਿੱਚ ਹੀ ਡੁੱਬਿਆ ਹੋਇਆ ਵੀ ਮੇਰੇ ਕੋਲ ਆ ਨਹੀਂ ਹੈ, ਆ ਕਿਉਂ ਨਹੀਂ ਮਿਲਿਆ। ਸੱਚ ਇਹ ਆ ਪਿਆਰਿਓ, ਸ਼ੁਕਰਾਨਾ ਇਹ ਕਰੀਏ ਜੋ ਮਿਲਿਆ ਨਾ ਉਹ ਸਾਡੀ ਔਕਾਤ ਔਰ ਸਾਡੀ ਸੋਚ ਤੋਂ ਪਰੇ ਔਰ ਵੱਧ ਕੇ ਦਿੱਤਾ ਮਹਾਰਾਜ। ਛੋਟਾ ਜਿਹਾ ਇੱਕ ਬੋਲ ਕਵਾਂ, ਦਰਵੇਸ਼ੀ ਦੁਨੀਆ ਨੂੰ ਜਦੋਂ ਪੜ੍ਹੇਗਾ ਨਾ, ਦਰਵੇਸ਼ ਲੋਕ, ਸੰਤ ਲੋਕ, ਸਾਧੂ ਜਨ, ਇਸਲਾਮ ਦੇ ਵਿੱਚ ਇੱਕ ਮਹਾਨ ਸੂਫੀ ਸ਼ੇਖ ਹੋਏ, ਸ਼ੇਖ ਸਾਦੀ ਸਾਹਿਬ। ਔਰ ਮੈਂ ਤਕਰੀਬਨ ਸਾਰਿਆਂ ਨੂੰ ਇਹ ਬੇਨਤੀ ਜ਼ਰੂਰ ਕਰਦਾ ਹਾਂ, ਜ਼ਰੂਰੀ ਨਹੀਂ ਆ ਵੀ ਅਸੀਂ ਧਰਮ ਕਮਾਉਣ ਲਈ ਪੜ੍ਹਿਆ ਜਾਏ, ਜ਼ਿੰਦਗੀ ਦੇ ਵਿੱਚ ਬੜਾ ਕੁਝ ਸਿੱਖਣ ਲਈ ਵੀ ਪੜ੍ਹਿਆ ਜਾਂਦਾ। ਉਹਨਾਂ ਦੀਆਂ ਬੜੀਆਂ ਦੋ ਕੀਮਤੀ ਪੁਸਤਕਾਂ ਆ, ਗੁਲਿਸਤਾਂ ਔਰ ਬੋਸਤਾਂ। ਹਰ ਬੰਦਾ ਉਹਨੂੰ ਜ਼ਰੂਰ ਪੜ੍ਹੇ। ਸਾਦੀ ਸਾਹਿਬ ਨੂੰ ਕਿਸੇ ਨੇ ਸਵਾਲ ਕੀਤਾ, ਸਾਦੀ ਸਾਹਿਬ ਤੁਸੀਂ ਸੂਫੀਪਨ ਨੂੰ ਮਾਣਿਆ, ਕਦੀ ਮਨ ਚ ਆਇਆ ਵੀ ਇਹ ਲਗਨ, ਇਹ ਰਹਿਮਤ, ਇਹ ਕਿਣਕਾ ਕਿੱਥੋਂ ਮਿਲਿਆ? ਸਾਦੀ ਕਹਿੰਦੇ ਆ ਮੇਰੀ ਜ਼ਿੰਦਗੀ 'ਚ ਬੜੇ ਸ਼ਿਕਵੇ ਸਨ ਰੱਬ ਦੇ ਉੱਤੇ, ਖੁਦਾ ਦੇ ਉੱਤੇ, ਕਿਉਂਕਿ ਬੰਦਾ ਜਦੋਂ ਕੱਲਾ ਬਹਿ ਕੇ ਆਪਣੀ ਨਿੱਜੀ ਜ਼ਿੰਦਗੀ ਬਾਰੇ ਸੋਚਦਾ ਹੈ ਨਾ, ਔਰ ਹਰ ਬੰਦਾ ਇਸ ਦੁਨੀਆ 'ਚ ਕਹਿੰਦਾ ਵੀ ਆਹ ਮਿਲਣਾ ਚਾਹੀਦਾ ਸੀ ਔਰ ਇਹ ਮਿਲਿਆ ਨਹੀਂ। ਪਰ ਇਹ ਸੱਚ ਹੈ ਪਿਆਰਿਓ, ਮੁਕੰਮਲ ਜਹਾਨ, ਮੁਕੰਮਲ ਦੁਨੀਆ ਨਾ ਕਦੀ ਕਿਸੇ ਨੂੰ ਮਿਲੀ ਤੇ ਨਾ ਮਿਲਣੀ ਹੈ। ਸਾਦੀ ਜੀ ਕਹਿੰਦੇ ਆ ਵੀ ਇੱਕ ਦਿਨ ਦੀ ਗੱਲ ਹੈ, ਮੈਂ ਜ਼ੋਹਰ ਦੀ ਨਮਾਜ਼ ਅਦਾ ਕਰਨ ਲਈ ਮਸੀਤ ਗਿਆ। ਅਜੇ ਮਸੀਤ ਦੇ ਮੂਹਰੇ ਜਾ ਕੇ ਸਿਜਦਾ ਕਰਕੇ ਵਜ਼ੂ ਕਰਨਾ ਹੈ, ਵਜ਼ੂ ਕਰਨਾ ਹੈ, ਪਰ ਇੰਨੇ ਚਿਰ ਨੂੰ ਇੱਕ ਬੰਦਾ ਖੜੋਤਾ ਹੋਇਆ ਔਰ ਅੱਲਾਹ ਤਾਲਾ ਨੂੰ ਬੜੇ ਸ਼ਿਕਵੇ, ਬੜੀ ਉੱਚੀ ਉੱਚੀ ਕਹਿ ਲੋ ਗੁੱਸੇ ਨਾਲ ਬੋਲ ਬੋਲ ਰਿਹਾ ਕਿ ਤੇਰੇ ਘਰ ਕੀ ਆਉਣਾ, ਕੀ ਤੇਰੀ ਨਮਾਜ਼ ਅਦਾ ਕਰਨਾ, ਇੰਨੀ ਜ਼ਿਆਦੀ ਸਖਤ ਗਰਮੀ ਹੈ, ਮੈਂ ਰੇਤਲੇ ਮਾਰੂ ਥਲ ਦੇ ਉੱਤੋਂ ਦੀ ਤੁਰ ਕੇ ਆਇਆ, ਮੇਰੇ ਪੈਰ ਸੜ ਗਏ, ਟੁੱਟੀ ਹੋਈ ਮੇਰੀ ਜੁੱਤੀ ਹੈ, ਪਾਟੇ ਕੱਪੜੇ ਹੈ ਔਰ ਪਸੀਨੇ ਦੇ ਨਾਲ ਮੈਂ ਭਿੱਜਿਆ ਆ। ਰੱਬਾ, ਜੇ ਨਮਾਜ਼ ਅਦਾ ਕਰਨ ਵਾਲਿਆਂ ਤੇ ਵੀ ਇਦਾਂ ਦੀ ਗਰੀਬੀ ਰਹਿਣੀ ਹੈ ਤੇ ਕੌਣ ਤੇਰੀ ਨਮਾਜ਼ ਅਦਾ ਕਰਨ ਆਏਗਾ? ਕਹਿੰਦੇ ਨੇ ਮੈਂ ਉਹ ਬੰਦੇ ਵੱਲ ਵੇਖ ਰਿਹਾ ਆ, ਅਜੇ ਕੁਝ ਕੁ ਪਲ ਲੰਘੇ ਹੈ, ਇੱਕ ਉਹ ਵੀ ਇਨਸਾਨ ਆ ਰਿਹਾ ਹੈ ਜਿਹਦੇ ਪੈਰ ਵੀ ਨਹੀਂ ਤੇ ਜਿਹਦੇ ਹੱਥ ਵੀ ਨਹੀਂ ਹੈ, ਸਰੀਰ ਸੰਪੂਰਨ ਨਹੀਂ ਹੈ, ਤੁਰਿਆ ਜਾ ਨਹੀਂ ਰਿਹਾ, ਰਿੜਦਿਆਂ ਰਿੜਦਿਆਂ ਆ ਰਿਹਾ। ਸਰਦਲ ਤੇ ਆ ਕੇ, ਦਹਿਲੀਜ਼ ਤੇ ਆ ਕੇ ਸਿਜਦਾ ਉਹਨੇ ਵੀ ਕੀਤਾ, ਪਰ ਉਹਨੇ ਅੱਲਾਹ ਤਾਲਾ ਦੇ ਸਨਮੁਖ ਇੱਕੋ ਹੀ ਗੱਲ ਆਖੀ ਹੈ, ਅੱਲਾਹ ਤਾਲਾ ਖੁਦਾਵੰਦ ਕਰੀਮ, ਮੈਂ ਤੇਰੇ ਚਰਨਾਂ ਚੋਂ ਖਿਮਾ ਮੰਗਦਾ ਆ, ਮੈਂ ਜ਼ੋਹਰ ਦੀ ਨਮਾਜ਼ ਤੋਂ ਥੋੜਾ ਜਿਹਾ ਲੇਟ ਹੋ ਗਿਆ, ਦੇਰੀ ਨਾਲ ਆਇਆ, ਪਰ ਮੈਨੂੰ ਇੰਨਾ ਪਤਾ ਵੀ ਤੂੰ ਗੁਨਾਹਾਂ ਨੂੰ ਬਖਸ਼ਣ ਵਾਲਾ ਹੈ ਔਰ ਆਪਣੇ ਮੁਰੀਦਾਂ ਦੇ ਗੁਨਾਹ ਸਦਾ ਬਖਸ਼ਦਾ ਹੈ। ਤੂੰ ਮੇਰਾ ਮੁਰਸ਼ਿਦ ਹੈ, ਮੇਰਾ ਮਾਲਕ ਹੈ, ਮੇਰੇ ਗੁਨਾਹਾਂ ਤੇ ਪਰਦਾ ਪਾਈ ਰੱਖੀ। ਸਾਦੀ ਕਹਿੰਦੇ ਮੈਂ ਦੋਵੇਂ ਬੰਦੇ ਇੱਕੋ ਵੇਲੇ ਵੇਖੇ, ਇੱਕ ਉਹ ਹੈ ਜਿਹਦੇ ਕੋਲ ਸਰੀਰ ਸੰਪੂਰਨ ਆ, ਤੁਰ ਕੇ ਆਇਆ, ਉਹ ਰੱਬ ਦੇ ਉੱਤੇ ਸ਼ਿਕਵਾ ਕਰਦਾ ਪਿਆ। ਇੱਕ ਉਹ ਹੈ ਜਿਹਦੇ ਕੋਲ ਸਰੀਰ ਵੀ ਸੰਪੂਰਨ ਨਹੀਂ, ਉਹਨੇ ਸ਼ਿਕਵਾ ਨਹੀਂ ਕੀਤਾ, ਉਹ ਬਲਕਿ ਸ਼ੁਕਰਾਨਾ ਕਰਦਾ ਪਿਆ। ਕਹਿੰਦੇ ਨੇ ਉਸ ਦਿਨ ਇੱਕ ਗੱਲ ਸਿੱਖ ਲਈ ਮਨਾ, ਜੋ ਮਿਲਿਆ ਜਿਵੇਂ ਦਾ ਮਿਲਿਆ, ਗਲ 'ਚ ਪੱਲਾ ਪਾ ਕੇ ਸ਼ੁਕਰਾਨਾ ਹੀ ਕਰਨਾ ਸਿੱਖਿਆ ਔਰ ਸੂਫੀ ਦੁਨੀਆ ਦੀ ਸਮਝ ਆ ਗਈ। ਬਾਜਾਂ ਵਾਲੇ ਮਹਾਰਾਜ ਕਹਿੰਦੇ ਆ, ਹੈ ਉਸ ਕਾਦਰ ਦੀ ਰਹਿਮਤ ਆਏ ਸਾਰੀ। ਏਕੈ ਰੂਪ ਅਨੂਪ ਸਰੂਪਾ, ਇੱਕੋ ਰੂਪ ਦੇ ਵਿੱਚੋਂ ਇਹ ਕਾਇਨਾਤ ਹੈ, ਜਿੰਨੇ ਸਰੂਪ ਆ ਉਹਦੇ ਸਾਜੇ ਹੋਏ ਆ। ਰੰਕ ਭਇਓ ਰਾਵ ਕਹੀ ਭੂਪਾ, ਕਿਤੇ ਤੂੰ ਰੰਕ ਬਣ ਕੇ ਦੁਨੀਆ ਦੇ ਵਿੱਚ ਵਿਚਰ ਰਿਹਾ, ਸਿਰੇ ਦਾ ਕੰਗਾਲ, ਔਰ ਕਿਤੇ ਤੂੰ ਬਾਦਸ਼ਾਹ ਬਣ ਕੇ ਵਰਤ ਰਿਹਾ। ਇਧਰ ਭਗਤ ਕਬੀਰ ਸਾਹਿਬ ਦਾ ਬਚਨ ਆਪਾਂ ਸਾਂਝਾ ਕਰ ਰਹੇ ਸਾਂ। ਹਜ਼ੂਰ ਕਹਿੰਦੇ ਨੇ, ਕਾਹੂ ਦੀਨੇ ਪਾਟ ਪਟੰਬਰ ਕਾਹੂ ਪਲੰਗ ਨਿਵਾਰਾ। ਮਹਾਰਾਜ ਕਿਸੇ ਕੋਲ ਸੌਣ ਵਾਸਤੇ ਨਿਵਾਰੀ ਪਲੰਗ ਹੈ, ਬਹੁਤ ਸੋਹਣੇ ਪਾਉਣ ਵਾਸਤੇ ਕੱਪੜੇ ਐ ਰੇਸ਼ਮ ਦੇ ਬੜੇ ਮਹਿੰਗੇ, ਪਰ ਕਾਹੂ ਗਰੀ ਗੋਦਰੀ ਨਾਹੀ, ਤੇ ਕਿਸੇ ਕੋਲ ਗਲੀ ਸੜੀ ਪਾਟੀ ਹੋਈ ਗੋਦੜੀ ਵੀ ਨਹੀਂ ਜੁੜਦੀ। ਕਾਹੂ ਪਾਨ ਕਰਾਰਾ, ਔਰ ਕਈਆਂ ਨੂੰ ਪਰਾਲੀ ਵਿਛਾਉਣ ਲਈ ਨਹੀਂ ਨਸੀਬ ਹੋ ਰਹੀ। ਅਹਿਰਿਖ ਵਾਦ ਨਾ ਕੀਜੈ ਰੇ ਮਨ, ਗੁਰੂ ਨਾਲ ਸ਼ਿਕਵੇ ਨਹੀਂ, ਅਹਿਰਿਖ ਨਹੀਂ, ਬਲਕਿ ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਫਿਰ ਕਹਿੰਦੇ ਕੁੰਭਾਰੈ ਏਕ ਜੋ ਮਾਟੀ ਗੂੰਦੀ। ਕੁੰਭਾਰ ਘੁਮਿਆਰ ਜਿਹੜਾ ਮਿੱਟੀ ਨੂੰ, ਚੀਕਣੀ ਮਿੱਟੀ ਨੂੰ ਇਕੱਠਿਆਂ ਕਰਕੇ ਕੁੱਟਦਾ, ਪੀਸਦਾ, ਗਿੱਲਿਆਂ ਕਰਦਾ, ਗੁੰਨਦਾ, ਗੋਂਦਾ। ਇਵੇਂ ਅਕਾਲ ਪੁਰਖ ਨੇ ਸਾਡੀ ਮਾਸ ਰੂਪੀ ਮਿੱਟੀ ਇੱਕੋ ਹੀ ਹੈ। ਸਕਿਨ ਦਾ ਕਲਰ ਵੱਖਰਾ ਹੋ ਸਕਦਾ ਹੈ, ਸਕਿਨ ਦਾ ਸਰੂਪ ਵੱਖਰਾ ਨਹੀਂ ਹੋ ਸਕਦਾ। ਕੁੰਭਾਰੈ ਏਕ ਜੋ ਮਾਟੀ ਗੂੰਧੀ, ਬਹੁ ਬਿਧ ਬਾਣੀ ਅਲਾਈ, ਕਾਹੂ ਮੈਂ ਮੋਤੀ ਮੁਕਤਾਹਲ ਕਾਹੂ ਬਿਆਦ ਲਗਾਈ। ਕਈ ਬਾਦਸ਼ਾਹ ਸਾਜੇ ਇਸੇ ਮਿੱਟੀ ਵਿੱਚੋਂ ਤੇ ਕਈ ਭਿਖਾਰੀ ਸਾਜੇ। ਹੈ ਉਸ ਮਾਲਕ ਦੀ ਰਹਿਮਤ ਹੈ। ਦੂਸਰਾ ਸ਼ਬਦ ਪੜੋ ਭਗਤ ਜੀ ਦਾ, ਉਹਦੇ ਚ ਮਾਲਕ ਕਹਿੰਦੇ ਆ, ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ, ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਮਹਾਰਾਜ ਕਿੱਦਾਂ ਦੀ ਦੁਨੀਆ ਸਾਜੀ, ਇੱਕ ਪਲ ਬੰਦਾ ਹੱਸਦਾ ਜਾ ਰਿਹਾ ਤੇ ਉਹ ਰੋਂਦਾ ਤੁਰਿਆ ਆ ਰਿਹਾ। ਇੱਕ ਜਿਹੜਾ ਰੋਂਦਾ ਗਿਆ ਸੀ ਮਹਾਰਾਜ ਪਲਾਂ ਬਾਅਦ ਉਹ ਹੱਸਦਾ ਆ ਰਿਹਾ। ਕਿਸੇ ਨੂੰ ਇੱਕ ਪਲ ਵਿੱਚ ਝੋਲੀ ਖੁਸ਼ੀਆਂ ਨਾਲ ਭਰ ਦਿੰਦਾ ਤੇ ਕਿਸੇ ਦੀ ਇੱਕ ਪਲ ਲਾਉਣਾ ਝੋਲੀ ਖੁਸ਼ੀਆਂ ਚੋਂ ਖੋਹ ਲੈਣਾ, ਕਿਉਂਕਿ ਤੂੰ ਹੀ ਤੇ ਵਰਤ ਰਿਹਾ ਨਾ। ਕਈ ਅੱਜ ਵਸ ਰਹੇ ਆ, ਜੁੱਗਾਂ ਜੁੱਗਾਂ ਦੇ ਵਸ ਰਹੇ ਆ, ਤੂੰ ਇੱਕ ਪਲ ਲਾਇਆ ਪਤਾ ਹੀ ਨਹੀਂ ਸੀ ਲੱਗਿਆ ਵੀ ਵਸਦਿਆਂ ਹੋਇਆਂ ਅੱਜ ਹੀ ਉੱਜੜ ਜਾਣਾ। ਤੇ ਕਈਆਂ ਦੀ ਸਾਰੀ ਜ਼ਿੰਦਗੀ ਉੱਜੜਦਿਆਂ ਲੰਘ ਗਈ, ਤੇਰਾ ਇੱਕ ਕਿਣਕਾ ਵਰਤਿਆ ਤੂੰ ਇਦਾਂ ਦਾ ਵਸਾ ਦਿੱਤਾ ਜਿਵੇਂ ਕਦੇ ਉੱਜੜੇ ਹੀ ਨਾ ਹੋ।
ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ, ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ, ਹੁਣੇ ਮਿੱਟੀ ਸੀ ਪਰ ਇੱਕ ਪਲ ਲੱਗਾ, ਪਾਣੀ ਦੀ ਥਾਂ ਮਿੱਟੀ ਤੇ ਮਿੱਟੀ ਦੀ ਥਾਂ ਤੇ ਪਾਣੀ ਕਰ ਦਿੱਤਾ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਔਰ ਇੱਥੇ ਕਹਿੰਦੇ ਆ ਏਕੈ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਈ ਭੂਪਾ। ਹੈ ਤੇ ਤੇਰੀ ਮਿਹਰ ਆ ਮਾਲਕ, ਕਿਸੇ ਵੀ ਰੂਪ ਚ ਵਰਤ ਰਿਹਾ ਤੂੰ ਹੀ ਵਰਤ ਰਿਹਾ ਆ। ਬਾਬਾ ਵਜ਼ੀਰ ਸਾਹਿਬ ਦਾ ਉਦਣ ਵੀ ਬੋਲ ਸਾਂਝਾ ਕੀਤਾ, ਇਹ ਤੁਕ ਚੱਲਦੀ ਸੀ। ਵਜ਼ੀਰ ਸਾਹਿਬ ਵੀ ਬੜੇ ਪਿਆਰੇ ਬਚਨ ਕਰਦੇ ਆ, ਕਹਿੰਦੇ ਆ, ਕਹਿੰਦੇ ਮਾਲਕਾ ਤੇਰਾ ਥੋੜੋ ਕੋਈ ਪਾ ਸਕਿਆ। ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ, ਬੰਦੇ ਕੋਲ ਮੱਤ ਨਹੀਂ ਹੈ, ਸਿਰੇ ਦਾ ਮੂਰਖ ਹੈ, ਪਰ ਬਾਦਸ਼ਾਹੀ ਇੰਨੀ ਦੇ ਦਿੱਤੀ ਉਹ ਹਾਥੀ ਘੋੜਿਆਂ ਤੇ ਘੁੰਮਦੇ। ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ, ਪੰਡਤ ਪੈਰ ਪਿਆਦੇ ਪਾਟੇ ਜੋੜਿਆਂ। ਬੜੇ ਬੜੇ ਦਾਨੇ ਬੰਦੇ, ਬੜੇ ਬੜੇ ਸਿਆਣੇ ਬੰਦੇ, ਪਾਈ ਹੋਈ ਜੁੱਤੀ ਵੀ ਉਹਨਾਂ ਦੀ ਟੁੱਟੀ ਹੈ। ਸੁੱਘੜ ਕਰੇ ਮਜ਼ਦੂਰੀ ਮੂਰਖ ਦੇ ਜਾਏ ਘਰ, ਵਜ਼ੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਫਿਰ ਅਗਲਾ ਬੋਲ ਕਮਾਲ ਦਾ, ਉਹ ਕਹਿੰਦੇ ਇਕਨਾ ਦੇ ਘਰ ਪੁੱਤ, ਪੁੱਤਾਂ ਦੇ ਘਰ ਪੋਤਰੇ, ਇਕਨਾ ਦੇ ਘਰ ਧੀ ਔਰ ਧੀਆਂ ਦੇ ਘਰ ਦੋਹਤਰੇ, ਇਕਨਾ ਦੇ ਘਰ ਇੱਕ ਉਹ ਵੀ ਜਾਏ ਮਰ। ਵਜ਼ੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਏਕੈ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਈ ਭੂਪਾ। ਮਹਾਰਾਜ ਵਰਤ ਤੂੰ ਰਿਹਾ। ਧੰਨ ਗੁਰੂ ਕਲਗੀਧਰ ਮਹਾਰਾਜ ਕਹਿੰਦੇ ਆ ਇੱਕ ਰੂਪ ਤੋਂ ਅਨੇਕਾਂ ਸਰੂਪ ਤੇਰੇ, ਰਾਜੇ ਵੀ ਤੂੰ ਸਾਜੇ ਔਰ ਰੰਕ ਵੀ ਤੂੰ ਸਾਜੇ। ਐ ਕਾਦਰ, ਐ ਅਕਾਲ ਪੁਰਖ, ਸਾਰੀ ਕਾਇਨਾਤ ਤੇਰੇ ਹੁਕਮ ਦੇ ਵਿੱਚੋਂ ਬਣੀ ਹੈ। ਅੰਡਜ ਜੇਰਜ ਸੇਤਜ ਕੀਨੀ, ਆਂਡਿਆਂ ਤੋਂ, ਜ਼ੇਰ ਤੋਂ, ਪਸੀਨੇ ਤੋਂ ਜੀਵ ਜੰਤੂ ਸੰਸਾਰ ਇਹ ਜੂਨਾਂ ਬਣ ਰਹੀਆਂ। ਉਤਭੁਜ ਖਾਨ ਬਹੁਰ ਰਚ ਦੀਨੀ, ਕਈ ਇਹ ਜਿਹੜੇ ਜੀਵ ਜੰਤੂ ਆ ਉਤਭੁਜ ਧਰਤੀ ਚੋਂ ਬਨਸਪਤੀ ਬਣ ਰਹੀ ਹੈ। ਉਤਭੁਜ ਖਾਨ ਬਹੁਰ ਰਚ ਦੀਨੀ, ਕਹੂੰ ਫੂਲ ਰਾਜਾ ਹਵੇ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੱਠਾ। ਜਦੋਂ ਮੈਂ ਖਿੜਿਆ ਹੋਇਆ ਫੁੱਲ ਮਹਾਰਾਜ ਕਹਿੰਦੇ ਵੇਖਦਾ ਨਾ, ਮੈਨੂੰ ਇੰਜ ਲੱਗਦਾ ਵੀ ਬ੍ਰਹਮਾ ਰੂਪ ਦੇ ਵਿੱਚ ਕੋਈ ਖਿੜਿਆ ਹੋਇਆ ਫੁੱਲ ਦੇ ਰੂਪ 'ਚ ਦੇਵੀ ਦੇਵਤਾ ਆ। ਕਹੂੰ ਸਿਮਟ ਭਇਓ ਸ਼ੰਕਰ ਇਕੱਠਾ, ਕਿਤੇ ਉਹ ਫੁੱਲ ਜਿਹੜਾ ਸਵੇਰੇ ਖਿੜਿਆ ਤੇ ਸ਼ਾਮੀ ਸੁੰਗੜ ਗਿਆ, ਮੁਰਝਾ ਗਿਆ, ਕਿਤੇ ਉਹ ਬ੍ਰਹਮ ਦੇ ਰੂਪ ਵਿੱਚ ਆ, ਕਿਤੇ ਉਹ ਸ਼ਿਵ ਦੇ ਰੂਪ ਵਿੱਚ ਆ। ਭਾਵ ਇੱਕ ਪਾਸੇ ਜ਼ਿੰਦਗੀ ਦੇ ਰਿਹਾ ਤੇ ਦੂਜੇ ਪਾਸੇ ਜ਼ਿੰਦਗੀ ਲੈ ਰਿਹਾ ਹੈ। ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰ ਦੇਹ। ਸਾਜ ਵੀ ਤੂੰ ਰਿਹਾ ਤੇ ਖੋਹ ਵੀ ਤੂੰ ਹੀ ਰਿਹਾ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ, ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ। ਇਹ ਦੋ ਮੂਲ ਰੂਪ ਚ ਪਾਠ ਹੈ ਜੀ। ਬਹੁਤੀ ਥਾਂ ਤੇ ਸਗਰੀ ਵੀ ਆਉਂਦਾ ਤੇ ਪੁਰਾਤਨ ਜਿਹੜੇ ਸਰੂਪ ਆ ਦਸਮ ਬਾਣੀ ਦੇ, ਵੈਸੇ ਉਹਦੇ ਚ ਸਿਗਰੀ ਹੈ। ਸਿਗਰੀ ਮੈਂ ਨਾ ਸਾਰੀ, ਸਮੁੱਚੀ। ਸਿਗਰੀ ਸ੍ਰਿਸ਼ਟ, ਸ੍ਰਿਸ਼ਟ ਮੈਂ ਨਾ ਕਾਇਨਾਤ ਕਹਿ ਲਓ, ਹੋਲ ਯੂਨੀਵਰਸ ਕਹਿ ਲਓ, ਜੋ ਕੁਝ ਦਿਸਦਾ ਅਣਦਿਸਦਾ ਜਿੰਨਾ ਉਹਦਾ ਪਸਾਰਾ ਆ। ਬਾਜਾਂ ਵਾਲੇ ਮਾਲਕ ਕਹਿੰਦੇ ਆ ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ, ਇਹ ਅਦਭੁਤ ਤਮਾਸ਼ਾ ਦੁਨੀਆ ਦਾ ਤੇਰਾ ਸਾਜਿਆ ਹੋਇਆ। ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦ ਜੁਗਾਦ ਸਰੂਪ ਸੁਯੰਭਵ। ਜਿਹੜਾ ਸੁਯੰਭਵ ਆ, ਇਹਦਾ ਮੂਲ ਪੁਰਾਣਾ ਜਿਹੜਾ ਬੋਲ ਆ ਉਹ ਸੀ ਸਵੈਭੰ। ਭਾਸ਼ਾ ਦੇ ਅਨੁਸਾਰ ਲਫ਼ਜ਼ ਬਦਲ ਜਾਂਦੇ ਆ। ਜਿਹੜਾ ਆਪਣੇ ਆਪ ਤੋਂ ਖੁਦ ਪ੍ਰਕਾਸ਼ਮਾਨ ਹੋਇਆ, ਜਿਹਨੂੰ ਜਪਜੀ ਬਾਣੀ ਚ ਮਹਾਰਾਜ ਕਹਿੰਦੇ ਸੈਭੰ, ਆਪਣੇ ਆਪ ਤੋਂ ਪ੍ਰਕਾਸ਼ ਹੋਣਾ। ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦ ਯੁਗਾਦ ਸਰੂਪ ਸੁਯੰਭਵ। ਆਦ ਜੁਗਾਦ ਮੁੱਢਾਂ ਤੋਂ, ਮੁੱਢ ਕਦੀਮਾਂ ਤੋਂ ਤੂੰ ਆਪਣੇ ਆਪ ਤੋਂ ਖੁਦ ਪ੍ਰਕਾਸ਼ਮਾਨ ਹੋਇਆ। ਔਰ ਅਰਦਾਸ ਇਹ ਹੈ ਕਿ ਅਬ ਰੱਛਾ ਮੇਰੀ ਤੁਮ ਕਰੋ। ਮਹਾਰਾਜ ਮੇਰੀ ਜ਼ਿੰਦਗੀ ਦਾ ਰਾਖਾ, ਮੇਰੇ ਜੀਵਨ ਦਾ, ਮੇਰੇ ਸਾਹਾਂ ਦਾ, ਮੇਰੇ ਖਿਆਲਾਂ ਦਾ, ਮੇਰੇ ਉੱਤੇ ਭਾਵੇਂ ਕੋਈ ਬਾਹਰੀ ਹਮਲਾ ਹੋ ਰਿਹਾ ਤੇ ਭਾਵੇਂ ਵਿਕਾਰਾਂ ਦਾ ਹੋ ਰਿਹਾ, ਭਾਵੇਂ ਮਾੜੇ ਖਿਆਲਾਂ ਦਾ ਹੋ ਰਿਹਾ, ਮੇਰੀ ਅਰਦਾਸ ਇਹੀਓ ਹੈ ਇੱਕੋ ਹੀ ਕਿ ਅਬ ਰੱਛਾ ਮੇਰੀ ਤੁਮ ਕਰੋ। ਮਹਾਰਾਜ ਮੈਂ ਤੇ ਤੇਰੇ ਦਰ ਤੇ ਆ ਗਿਆ। ਸਗਲ ਦੁਆਰ ਕਉ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਉਹਦਾ ਉਚਾਰਨ ਜਿਹੜਾ ਪਾਠ ਬੋਧ ਸਮਾਗਮਾਂ 'ਚ ਕਰਾਇਆ ਜਾਂਦਾ, ਉਹ ਬਾਂਹ ਕਰਾਇਆ ਜਾਂਦਾ, ਬਾਹੇ ਨਹੀਂ ਕਰਾਇਆ ਜਾਂਦਾ। ਬਾਹਾਂ ਗਏ ਕੀ ਲਾਜ ਅਸ, ਵੀ ਤੇਰੇ ਦਰ ਤੇ ਆਏ ਆ, ਬਾਂਹ ਪਕੜਨ ਵਾਲਿਆ ਸਾਡੀ ਬਾਂਹ ਪਕੜੀ। ਜਿਵੇਂ ਪੁਰਾਣੇ ਮਹਾਂਪੁਰਸ਼ਾਂ ਦੇ ਵਿੱਚੋਂ ਜਿਹੜਾ ਇਸਲਾਮ ਹੈ ਨਾ ਜੀ, ਉਹਦੇ ਵਿੱਚ ਪੀਰਾਂ ਫਕੀਰਾਂ ਦੇ ਨਾਂ ਬਣਾਏ ਗਏ। ਪੀਰ ਦਸਤੰਗੀਰ, ਦਸਤੰਗੀਰ ਉਹਨੂੰ ਕਿਹਾ ਜਾਂਦਾ ਜਿਹੜਾ ਤੁਹਾਡਾ ਹੱਥ ਆਪਦੇ ਹੱਥ 'ਚ ਪਕੜ ਕੇ ਪਾਰ ਲਾ ਦੇ। ਜਿਵੇਂ ਕਸ਼ਮੀਰੀ ਪੰਡਤ ਆਏ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ, ਤੇ ਭੱਟ ਚਾਂਦ ਜੀ ਉੱਥੇ ਬੈਠੇ ਸਨ। ਉਹਨਾਂ ਉਸ ਵਾਰਤਾਲਾਪ ਨੂੰ ਚੌਂ ਤੁਕਾਂ 'ਚ ਲਿਖਿਆ, ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ। ਤੇਗ ਬਹਾਦਰ ਬੋਲਿਆ ਥਰ ਪਈਏ ਧਰਮ ਨਾ ਛੋੜੀਐ, ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ। ਇਹ ਮਾਲਕ ਦਾ ਘਰ ਆ। ਜਦੋਂ ਪੱਲਾ ਪਕੜਦਾ ਨਾ ਜੀ, ਗੁਰੂ ਦੇ ਪੱਲੇ ਨਾਲ ਜੁੜਦੇ ਆ, ਫਿਰ ਗੁਰੂ ਹਰ ਥਾਂ ਤੇ ਹੀ ਰਾਖਾ ਆ। ਊਠਤ ਸੁਖੀਆ ਬੈਠਤ ਸੁਖੀਆ ਭਉ ਨਹੀਂ ਲਾਗੈ ਜਾਂ, ਐਸੇ ਬੁਝਿਆ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਉਹ ਐਸਾ ਰਾਖਾ। ਬਸ ਇੰਨਾ ਹੀ ਜ਼ਿੰਦਗੀ 'ਚ ਧਿਆਨ ਦੇਣਾ। ਜਦੋਂ ਅਸੀਂ ਸੌਂਦੇ ਆ ਨਾ, ਸੱਚੀ ਗੱਲ ਆ, ਵਿਦਵਾਨ ਕਹਿੰਦੇ ਆ ਵੀ ਨੀਂਦ ਇੱਕ ਛੋਟੀ ਮੌਤ ਆ ਜਿਹਦੇ ਚੋਂ ਬੰਦਾ ਉੱਠਦਾ ਆ। ਮੌਤ ਇੱਕ ਲਮੇਰੀ ਨੀਂਦ ਆ ਜਿਹਦੇ ਚੋਂ ਕਦੇ ਨਹੀਂ ਉੱਠਣਾ। ਜਿਹੜਾ ਸੁੱਤਿਆਂ ਦੇ ਸਾਹ ਚਲਾ ਰਿਹਾ ਨਾ ਜੀ, ਉਹ ਰਾਖਾ ਹੀ ਆ। ਵੈਸੇ ਪ੍ਰੋਫੈਸਰ ਸਾਹਿਬ ਸਿੰਘ ਇੱਕ ਬੜੀ ਪਿਆਰੀ ਗੱਲ ਲਿਖਦੇ, ਉਹ ਕਹਿੰਦੇ ਵੀ ਮਾਲਕ ਨੇ ਕੱਲੀ ਬਾਡੀ ਨੂੰ ਹੀ ਪੜੋਗੇ ਨਾ ਵੀ ਕਮਾਲ ਦੀਆਂ ਗੱਲਾਂ ਆ ਬਾਡੀ ਰਾਹੀਂ। ਉਹ ਕਹਿੰਦੇ ਬੰਦੇ ਨੂੰ ਜਦੋਂ ਸੱਟ ਲੱਗਦੀ ਨਾ, ਸਰੀਰ ਕਰਕੇ ਕੋਈ ਸੱਟ ਲੱਗਦੀ ਹੈ ਜਾਂ ਮਾਨਸਿਕ ਕਹਿ ਲਓ, ਜਿਹੜੀ ਸੱਟ ਨੂੰ ਅਸੀਂ ਝੱਲ ਸਕੀਏ, ਬੰਦੇ ਨੂੰ ਉਹ ਮਹਿਸੂਸ ਹੁੰਦੀ ਆ ਵੀ ਇਹ ਝੱਲ ਸਕਦਾ। ਜਿਹੜੀ ਝੱਲਣ ਤੋਂ ਬਾਹਰ ਹੋ ਜਾਏ ਵੀ ਇਹ ਨਹੀਂ ਝੱਲ ਸਕਦਾ, ਉੱਥੇ ਬੰਦਾ ਬੇਹੋਸ਼ ਹੋ ਜਾਂਦਾ। ਇਹ ਇਹ ਉਹਦੀ ਸਾਜੀ ਹੋਈ ਇੱਕ ਸਿਰਫ ਬਾਡੀ ਦੀ ਗੱਲ ਆ, ਇਹ ਤਾਂ ਨਿੱਕੇ ਜਿਹੇ ਕਿਣਕੇ ਦੀ ਗੱਲ ਆ, ਪਰ ਕਿੰਨੇ ਰੂਪ ਦੇ ਵਿੱਚ ਆ, ਬਸ ਉਹਦੇ ਅੱਗੇ ਨਮਸਕਾਰ ਹੀ ਆ। ਔਰ ਇਹ ਯਾਦ ਰਹੇ ਪਿਆਰਿਓ, ਉਹਦੇ ਵਰਗਾ ਰਾਖਾ ਕੋਈ ਨਹੀਂ। ਮਹਾਰਾਜ ਸਾਡੇ ਤਨ ਦੀ ਗੱਲ ਕਰਦੇ ਆ, ਕਹਿੰਦੇ ਆ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਐ। ਮਨੋ ਕਿਉ ਵਿਸਾਰੀਐ ਏਵਡ ਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੇ। ਉਸ ਨੂੰ ਕੋ ਪੋ ਨ ਸਕੀ ਜਿਸ ਨੂੰ ਆਪਣੀ ਲਿਵ ਲਾਵੇ, ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀਐ। ਕਹੈ ਨਾਨਕ ਏਵੜ ਦਾਤਾ ਸੋ ਕਿਉ ਮਨੋ ਵਿਸਾਰੀ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਆਪਣਿਆਂ ਨੂੰ ਮਹਾਰਾਜ ਤੂੰ ਬਚਾ ਲੈਣਾ, ਉਬਾਰ ਲੈਣਾ, ਚੁੱਕ ਲੈਣਾ, ਬਾਹੋਂ ਫੜ ਕੇ ਗਲ ਨਾਲ ਲਾ ਲੈਣਾ। ਕਿਉਂਕਿ ਜਦੋਂ ਉਹਨੂੰ ਭਾ ਜਾਈਦਾ ਨਾ, ਫਿਰ ਮਹਾਰਾਜ ਕਹਿੰਦੇ ਬਾਂਹ ਪਕੜ ਠਾਕੁਰ ਹਉ ਕਿੱਦੀ, ਗੁਣ ਅਵਗਣ ਨਾ ਪਛਾਣੇ। ਜਿੱਦਣ ਰੱਖਣ ਤੇ ਆਉਂਦਾ ਫਿਰ ਉਹ ਸਾਹਮਣੇ ਵਾਲੇ 'ਚ ਇਹ ਨਹੀਂ ਵੇਖਦਾ ਵੀ ਗੁਣ ਕਿੰਨੇ ਤੇ ਔਗਣ ਕਿੰਨੇ ਆ। ਬਖਸ਼ਦਾ ਉਹ ਵੱਡੇ ਵੱਡੇ ਗੁਣਾਂ ਨੂੰ ਵੀ ਬਖਸ਼ ਦਿੰਦਾ। ਸਿੱਖ ਉਬਾਰ ਅਸਿੱਖ ਸੰਘਰੋ, ਦੁਸ਼ਟ ਜਿਤੇ ਉਠਵਤ ਉਤਪਾਤਾ। ਮਹਾਰਾਜ ਜਿੰਨੇ ਦੁਸ਼ਟ ਦੁਸ਼ਮਣ ਪੈਦਾ ਹੋ ਰਹੇ ਆ, ਸਕਲ ਮਲੇਸ਼ ਕਰੋ ਰਣ ਘਾਤਾ। ਇਹ ਮਲੇਸ਼ਾਂ ਦਾ ਨਾਸ ਕਰਨ ਵਾਲਾ ਤੂੰ ਐ, ਔਗਣਾਂ ਨੂੰ ਮਾਰਨ ਵਾਲਾ ਤੂੰ ਐ। ਜਿਹੜੇ ਪੰਜੇ ਵਿਕਾਰ ਆ ਜਾਂ ਜਿਹੜੇ ਸੰਸਾਰ ਨੂੰ ਦੁਖੀ ਦੇਣ ਵਾਲੇ ਆ, ਮਹਾਰਾਜ ਤੇ ਇੱਕ ਤੀਰ ਦੀ ਨੋਕ ਦੇ ਨਾਲ ਰਾਏਕੋਟ ਦੀ ਧਰਤੀ ਤੇ ਕਾਈ ਦਾ ਬੂਝਾ ਪੁੱਟਦੇ। ਬਸ ਬੂਟਾ ਆ, ਆਮ ਬੂਝਾ ਕਹਿ ਦਿੰਦੇ ਪੰਜਾਬੀ 'ਚ, ਕਾਈ ਦਾ ਬੂਟਾ ਪੁੱਟਦਿਆਂ ਹੀ ਬਸ ਇੰਨੇ ਬਚਨ ਆਖੇ ਸੀ ਵੀ ਲਓ ਪੁੱਤਰੋ, ਅੱਜ ਤੋਂ ਮਲੇਸ਼ ਰਾਜ ਮੁਗਲ ਸਾਮਰਾਜ ਦੀਆਂ ਜੜ੍ਹਾਂ ਸਦਾ ਲਈ ਪੁੱਟੀਆਂ ਗਈਆਂ। ਗੁਰੂ ਐਸਾ ਦਾਤਾ ਆ। ਇਹ ਤੋਂ ਅਗਲੀ ਲੜੀ ਆਪਾਂ ਕੱਲ੍ਹ ਫਿਰ ਮਾਣਾਂਗੇ। ਮਹਾਰਾਜ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ, ਸਾਰਿਆਂ ਦੀ ਹਾਜ਼ਰੀ ਸਾਹਿਬਾਂ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋਵੇ। ਸਤਿਗੁਰੂ ਕਿਰਪਾ ਕਰਨ, ਅੰਗ ਸੰਗ ਹੋ ਕੇ ਵਰਤਣ, ਸਾਹਿਬ ਦੀ ਬਖਸ਼ਿਸ਼ ਦੇ ਪਾਤਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।